ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab ਤਿੰਨ ਸੌ ਪੈਂਹਠ ਤੇ। ਰਾਜੇ, ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਨਵੀਂ ਤੇ ਫਰੈਸ਼ ਰਿਕਰੂਟਮੈਂਟ ਦੇ ਨਾਲ ਹਾਜ਼ਰ ਹਾਂ ਤੁਹਾਡੇ ਸਾਹਮਣੇ, ਪੂਰੀ ਜਾਣਕਾਰੀ ਦਵਾਂਗੇ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਜਾਣਕਾਰੀ ਅੱਛੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਲਿਖਿਆ ਜੀ, Term of reference of law officer। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ, ਲਾਅ ਆਫੀਸਰ ਦੀਆਂ ਪੋਸਟਾਂ ਨੇ, ਠੀਕ ਹੈ ਜੀ। ਇਹਦੇ ਵਿੱਚ ਕੁਆਲੀਫਿਕੇਸ਼ਨ ਦੱਸੀ ਗਈ ਹੈ, ਐਕਸਪੀਰੀਅੰਸ ਦੱਸਿਆ ਗਿਆ ਹੈ, ਸੈਲਰੀ ਕਿੰਨੀ ਦੱਸੀ ਗਈ ਹੈ, ਏਜ ਲਿਮਟ ਦੱਸੀ ਗਈ ਹੈ, ਜਿਹੜੀ ਤੁਹਾਡੀ ਵਰਕ ਪ੍ਰੋਫਾਈਲ ਕੀ ਹੋਏਗੀ, ਸਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੁਣ ਸਭ ਤੋਂ ਪਹਿਲਾਂ ਇਹ ਦੇਖੀਏ ਡਿਪਾਰਟਮੈਂਟ ਕਿਹੜਾ ਹੈ ਤੇ ਕਿਸ ਵਿੱਚ ਨਿਕਲਿਆ ਨੇ ਜੀ। ਇਹ ਵੈਕੈਂਸੀ ਵੈਕੈਂਸੀ ਜਿਹੜੀ ਨਿਕਲੀ ਹੈਗੀ ਹੈ ਜੀ, ਵੈਕੈਂਸੀ ਨੋਟਿਸ ਹੈਗਾ ਆ ਵਾਟਰ ਸਪਲਾਈ ਐਂਡ ਸੈਨੀਟੇਸ਼ਨ ਵਿਭਾਗ ਜਿਹੜਾ ਪੰਜਾਬ ਦਾ। ਇਹਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ, ਟੋਟਲ ਤੁਹਾਡੇ ਕੋਲ ਕਿੰਨੇ ਲਾਅ ਅਫਸਰ ਚਾਹੀਦੇ ਨੇ ਉਹਨਾਂ ਨੂੰ? ਚਾਰ, ਚਾਰ ਲਾਅ ਅਫਸਰ ਚਾਹੀਦੇ ਨੇ, ਠੀਕ ਹੈ। ਸਭ ਤੋਂ ਪਹਿਲਾਂ ਮੈਂ ਜਾਣਕਾਰੀ ਸ਼ੇਅਰ ਕਰਦਾ ਕਿ ਇਹ ਜਿਹੜੀ ਜੋਬ ਹੈ ਤੁਹਾਡੀ ਪਿਓਰਲੀ ਔਨ ਕੰਟਰੈਕਟ ਬੇਸਿਸ ਹੈ। ਦੇਖਦੇ ਹਾਂ ਅੱਗੇ ਉਹਨਾਂ ਨੇ ਕੰਟਰੈਕਟ ਟਾਈਮ ਪੀਰੀਅਡ ਮੈਂਸ਼ਨ ਕੀਤਾ ਕਿ ਨਹੀਂ, ਕਿ ਜਾਂ ਇਹ ਲਗਾਤਾਰ ਚੱਲਦਾ ਹੀ ਰਹੇਗਾ, ਠੀਕ ਹੈ ਜੀ। Law officer on contract base, salary ਰਹੇਗੀ ਪੰਜਾਹ ਹਜ਼ਾਰ ਰੁਪਇਆ ਪਰ ਮੰਥ, ਪੰਜਾਹ ਹਜ਼ਾਰ ਰੁਪਇਆ ਤੁਹਾਨੂੰ ਖਰਚਾ ਪਾਣੀ ਸੈਲਰੀ ਦੇਣਗੇ। ਲਾਸਟ ਡੇਟ ਤੁਹਾਡੀ ਜਿਹੜੀ ਐਪਲੀਕੇਸ਼ਨ ਦੀ ਹੈ ਅਪਲਾਈ ਕਰਨ ਦੀ, ਉਹ ਤੁਹਾਡੀ ਹੈ ਜੀ ਪੰਦਰਾਂ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਸਨ, ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਅਪਲਾਈ ਕਰ ਲਿਓ। ਨੋਟ, ਹੁਣ ਨੋਟ ਇੱਕ ਮੈਂਸ਼ਨ ਕੀਤਾ। ਨੋਟ ਕੀ ਹੈਗਾ ਜੀ? Any corrigendum to this recruitment notice shall be published on above website। ਕੋਈ ਵੀ ਮਤਲਬ ਨਵੀਂ ਅਪਡੇਸ਼ਨ ਹੁੰਦੀ ਆ ਤਾਂ ਉਹ ਤੁਹਾਡੀ ਜਿਹੜੀ ਇਸ ਵੈਬਸਾਈਟ ਤੇ ਅਪਡੇਟ ਹੋ ਜਾਏਗੀ। ਬਾਕੀ ਹੋਰ ਕੋਈ ਵੀ ਮੋਡ ਜਿਹੜਾ ਹੈਗਾ ਆ, ਉਹ ਐਕਸੈਪਟ ਨਹੀਂ ਕੀਤਾ ਜਾਏਗਾ। ਸਿਰਫ ਐਪਲੀਕੇਸ਼ਨ ਮੋਡ ਜਿਹੜਾ ਤੁਹਾਡਾ ਆਨਲਾਈਨ ਐਪਲੀਕੇਸ਼ਨ, ਉਹੀ ਐਕਸੈਪਟ ਕੀਤਾ ਜਾਏਗਾ। ਲਿਖਿਆ ਉਹਨਾਂ ਨੇ, "Application received through any other mode than online application will not be considered." ਤੁਹਾਨੂੰ ਆਨਲਾਈਨ ਐਪਲੀਕੇਸ਼ਨ ਹੀ ਫਾਰਮ ਫਿਲ ਕਰਨੀ ਪਵੇਗੀ। ਹੋਰ ਕੀ ਹੈਗਾ ਇਹਦੇ ਵਿੱਚ? ਹਾਂਜੀ, Term of reference of law officer ਕੀ ਹੈ ਜੀ? ਲਿਖਿਆ ਉਹਨਾਂ ਨੇ ਕਿ ਕੈਂਡੀਡੇਟ ਇੰਡੀਅਨ ਸਿਟੀਜ਼ਨ ਹੋਣਾ ਚਾਹੀਦਾ ਹੈ, ਬੇਸਿਕਲੀ ਤੁਹਾਨੂੰ ਪਤਾ ਹੀ ਹੈ ਜੀ, ਤੇ ਮਿਨੀਮਮ ਕੁਆਲੀਫਿਕੇਸ਼ਨ ਜੋ ਉਹਦੀ ਚਾਹੀਦੀ ਹੈ, ਉਹ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਕੁਆਲੀਫਿਕੇਸ਼ਨ ਕੀ ਹੈਗੀ ਹੈ? ਐਲਐਲਬੀ ਫਸਟ ਡਿਵੀਜ਼ਨ ਨਾਲ ਹੋਵੇ, ਟੈਂਥ ਹੋ ਜਾਂ ਉਹਦੇ ਇਕੁਅਲੈਂਟ ਤੋਂ ਪੰਜਾਬੀ ਸਬਜੈਕਟ ਪੜ੍ਹਿਆ ਹੋਵੇ, ਸੈਂਤੀ ਸਾਲ ਮੈਕਸਿਮਮ ਏਜ ਤੇ ਮਿਨੀਮਮ ਜਿਹੜੀ ਜਨਰਲ ਦੀ, ਐਸਸੀਬੀਸੀ ਦੀ ਬਤਾਲੀ ਸਾਲ ਹੋਵੇ ਔਰ ਰਿਟਾਇਰਡ ਆਫੀਸਰ ਜਿਹੜੇ ਇਹ 'ਚ ਉਹ ਵੀ ਅਪਲਾਈ ਕਰ ਸਕਦੇ ਨੇ। ਐਕਸਪੀਰੀਅੰਸ ਤੁਹਾਡਾ ਚਾਹੀਦਾ ਜੀ ਤਿੰਨ ਸਾਲ ਦਾ, ਤਿੰਨ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੋਵੇ ਐਜ਼ ਏ ਐਡਵੋਕੇਟ, ਇੱਕ ਸਾਲ ਦਾ ਤੁਹਾਡੇ ਕੋਲ ਡਿਸਟ੍ਰਿਕਟ ਕੋਰਟ ਤੇ ਦੋ ਸਾਲ ਦਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਜਾਂ ਤਿੰਨੇ ਸਾਲ ਦਾ ਤੁਹਾਡੇ ਕੋਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਹੋਵੇਗਾ। ਸੈਲਰੀ ਪੰਜਾਹ ਹਜ਼ਾਰ। ਏਜ ਲਿਮਟ ਕੀ ਹੋਏਗੀ ਸਰਵਿਸ ਦੀ? ਪੈਂਹਠ ਸਾਲ ਤੱਕ ਤੁਸੀਂ ਸਰਵਿਸ ਕਰ ਸਕਦੇ ਹੋ, ਪੈਂਹਠ ਸਾਲ ਤੱਕ ਦੀ ਸਰਵਿਸ ਏਜ ਲਿਮਟ ਦੀ ਹੋਏਗੀ। ਵਰਕ ਪ੍ਰੋਫਾਈਲ ਕੀ ਹੈ, ਡਿਊਟੀਆਂ ਕੀ ਹੈਗੀਆਂ ਜੀ? ਤੁਸੀਂ ਸਰਕਾਰ ਦੇ ਡਿਪਾਰਟਮੈਂਟ ਦੇ ਜਿਹੜੇ ਲੀਗਲ ਮੈਟਰਸ ਉਹ ਦੇਖਣੇ ਨੇ। ਵੈਬਸਾਈਟ ਤੁਹਾਨੂੰ ਦਿੱਤੀ ਹੋਈ ਹੈ, ਵੈਬਸਾਈਟ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। Download the fill download and fill the application form। ਹੋਰ ਦੇ ਵਿੱਚ ਦੇਖਦੇ ਹਾਂ ਜੀ, ਫੀਸ ਵਗੈਰਾ ਕੁਝ ਦੱਸੀ ਗਈ ਕਿ ਨਹੀਂ।
ਇੰਪੋਰਟੈਂਟ ਨੋਟਸ ਆ। ਨੋਟ ਦੇ ਸਿੰਪਲ ਲਿਖਿਆ ਗਿਆ, ਆਪਣਾ ਸੀਵੀ ਜਿਹੜਾ ਐਪਲੀਕੇਸ਼ਨ 'ਚ ਵਧੀਆ ਤਰੀਕੇ ਨਾਲ ਭਰੋ, ਜੋ ਤੁਹਾਡੀ ਬੇਸਿਕ ਸਹੀ ਡਿਟੇਲ ਉਹ ਭਰੋ। ਲਿਖਿਆ ਉਹਨਾਂ ਨੇ, "Application form for appointment as law officer in the Department of Water Supply Sanitation, Punjab." ਇਹ ਤੁਹਾਡਾ ਐਪਲੀਕੇਸ਼ਨ ਫਾਰਮ ਹੈਗਾ ਆ, ਠੀਕ ਹੈ ਜੀ। ਇਸ ਨੂੰ ਤੁਸੀਂ ਜਿਹੜਾ ਭਰਨਾ ਹੈਗਾ ਆ। ਇਹ ਆਨਲਾਈਨ ਮੋਡ ਹੈਗਾ ਆ। ਇਹ ਤੁਸੀਂ ਐਪਲੀਕੇਸ਼ਨ ਫਾਰਮ ਫਿਲ ਕਰੋਗੇ, ਜਦੋਂ ਆਨਲਾਈਨ ਮੋਡ ਖੋਲੋਗੇ, ਤੁਹਾਨੂੰ ਇਹ ਜਿਹੜਾ ਐਪਲੀਕੇਸ਼ਨ ਫਾਰਮ ਫਿਲ ਕਰਕੇ ਡਾਊਨਲੋਡ ਕਰਨ ਦੀ, ਅਪਲੋਡ ਕਰਨ ਦੀ ਸ਼ਾਇਦ ਆਪਸ਼ਨ ਮਿਲੇਗੀ। ਸੋ ਮੇਕ ਸ਼ੋਰ ਫਾਰਮ ਜ਼ਰੂਰ ਫਿਲ ਕਰੋ। ਜੇ ਤੁਸੀਂ ਲਾਅ ਵਾਲੇ ਸਟੂਡੈਂਟ ਹੋ, ਮਤਲਬ ਆਪਣੀ ਤਿਆਰੀ ਕਰ ਰਹੇ ਹੋ, ਪ੍ਰੈਕਟਿਸ ਕਰ ਰਹੇ ਹੋ, ਤਾਂ ਜ਼ਰੂਰ ਫਾਰਮ ਫਿਲ ਕਰੋ, ਠੀਕ ਹੈ। ਆਪਣੇ ਦੋਸਤਾਂ ਮਿੱਤਰਾਂ ਤੱਕ, ਲਾਅ ਵਾਲਿਆਂ ਤੱਕ ਨੋਟੀਫਿਕੇਸ਼ਨ ਪਹੁੰਚਾ ਦਿਓ, ਵੀਡੀਓ ਪਹੁੰਚਾ ਦਿਓ, ਤਾਂ ਕਿ ਸਾਰੇ ਇਸ ਚੀਜ਼ ਦਾ ਲਾਭ ਲੈ ਸਕਣ। ਬਾਕੀ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਕਿ ਚੈਨਲ ਤੇ ਡੇਲੀ ਬੇਸ ਤੁਹਾਡੇ ਤੱਕ ਨਵੀਂ ਜਿਹੜੀ ਜਾਣਕਾਰੀ ਪਹੁੰਚਾਈ ਜਾਂਦੀ ਆ। ਸੋ ਬਹੁਤ ਬਹੁਤ ਧੰਨਵਾਦ ਜੀ, thank you so much. ਪਰਮਾਤਮਾ ਸਰਬੱਤ ਦਾ ਭਲਾ ਕਰੇ। Thank you.